ਅੱਜ ਆਪਾਂ ਬਣਾਵਾਂਗੇ ਭੜਥਾ, ਭੜਥਾ ਬਤਾਊਆਂ ਦਾ, ਬੇਦਰਦੀ ਭੜਥਾ ਖਵਾਉਂਗਾ ਤੁਹਾਨੂੰ ਬਣਾ ਕੇ ਵੀ ਕਿਵੇਂ ਭੜਥਾ ਬਣਦਾ ਹੁੰਦਾ ਵਧੀਆ ਟੌਪ ਦਾ। ਇਹ ਆਪਾਂ ਬਿਨਾਂ ਲਸਣ ਗੱਠੇ ਤੋਂ ਬਣਾਉਣਾ ਹੈ ਸਾਰਾ ਭੜਥਾ। ਇਹਨੂੰ ਐਨ ਚੰਗੀ ਤਰ੍ਹਾਂ ਭੁੰਨਾਂਗੇ ਪਹਿਲਾਂ ਸਮਾਰ ਕੇ, ਅੱਗ ਮਚਾ ਰੱਖਿਆ ਤਾਂਸਲੇ 'ਚ ਭੁੰਨਣ ਵਾਸਤੇ। ਭੁੜਥਾ ਤੁਹਾਨੇ ਬਹੁਤ ਖਾਧਾ ਹੋਣਾ, ਐਵੇਂ ਭੁੜਥਾ ਨਹੀਂ ਖਾਇਆ ਹੋਣਾ ਕਦੇ ਬਣਾ ਕੇ। ਇਹਦੇ ਵਿੱਚ ਨਾ ਤਾਂ ਲਸਣ ਪਾਉਣਾ, ਨਾ ਗੱਠਾ ਪਾਉਣਾ ਆਪਾਂ ਨੇ, ਐਨ ਬਣਾਉਣਾ ਸ਼ੁੱਧ। ਹਰੀਆਂ ਹਰੀਆਂ ਮਿਰਚਾਂ ਪਾ ਕੇ ਨਾ, ਲਾਲ ਟਮਾਟਰ ਪਾ ਕੇ, ਧਨੀਆ ਪਾ ਕੇ ਜਦੋਂ ਖਾਵਾਂਗੇ ਤੇ ਫਿਰ ਵੇਖੋ ਨਜ਼ਾਰਾ। ਭੜਥੇ ਦਾ ਬੈਂਗਣ ਨਾ ਐਂ ਭੁੰਨਿਆ ਜਾਂਦਾ ਹੁੰਦਾ, ਜਾਂ ਤਾਂ ਚੁੱਲ੍ਹੇ 'ਚ ਜਾਂ ਫਿਰ ਤਾਂਸਲੇ 'ਚ। ਜਦੋਂ ਐਨ ਤੁਸੀਂ ਵਧੀਆ ਭੁੰਨਿਆ ਗਿਆ ਨਾ, ਫਿਰ ਵੇਖਿਓ। ਗੈਸ 'ਤੇ ਕਦੇ ਭੜਥੇ ਵਾਲੇ ਬੈਂਗਣ ਨਹੀਂ ਭੁੰਨੇ ਜਾਂਦੇ ਹੁੰਦੇ, ਨਾ ਖਾਣ ਦਾ ਸਵਾਦ ਆਵੇ। ਕੋਈ ਨਹੀਂ, ਬਣਾਉਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਸਵਾਦ ਲੱਗਦਾ, ਕਿੰਨਾ ਸਵਾਦ ਬਣੂਗਾ, ਚੈੱਕ ਕਰਾਵਾਂਗੇ ਤੁਹਾਨੂੰ। ਮੈਂ ਵੱਡੀ ਵੀਡੀਓ ਤਾਂ ਹੀ ਨਹੀਂ ਬਣਾਉਂਦਾ ਹੈਗਾ, ਪਰ ਦੇਖ ਕੇ ਬੰਦਾ ਬੋਰ ਹੋ ਜਾਂਦਾ ਹੈ। ਹੁਣ ਮੈਨੂੰ ਭੁੰਨ ਲੈਣ ਦਿਓ ਇੱਕ ਵਾਰੀ, ਜਦੋਂ ਭੁੰਨ ਗਏ ਨਾ ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਇਹ 'ਚ ਕੀ ਕੀ ਪੈਂਦਾ। ਆਹ ਦੇਖੋ ਗਾਇਸ, ਹੋ ਗਿਆ ਨਾ, ਕਿੰਨਾ ਵਧੀਆ ਭੁੰਨਿਆ ਗਿਆ ਇਹ। ਇਹਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ ਆਪਾਂ, ਫਿਰ ਵਧੀਆ ਬਣੂਗਾ। ਲਓ ਜੀ, ਆਪਣੇ ਬੈਂਗਣ ਭੁੰਨ ਕੇ ਤਿਆਰ ਹੋ ਚੁੱਕੇ ਨੇ। ਬਸ ਹੁਣ ਆਪਾਂ ਛਿੱਲਣ ਦੀ ਤਿਆਰੀ ਕਰਦੇ ਹਾਂ ਇਹਨਾਂ ਨੂੰ। ਠੰਡੇ ਹੋ ਜਾਣ ਮਾੜੇ ਜਿਹੇ, ਪੰਜ ਦਸ ਮਿੰਟ ਠੰਡੇ ਹੋ ਜਾਣਗੇ, ਫਿਰ ਆਪਾਂ ਨਾਲ ਦੀ ਨਾਲ ਇਹਨਾਂ ਨੂੰ ਛਿੱਲ ਕੇ ਭੜਥਾ ਬਣਨਾ ਸਟਾਰਟ ਕਰ ਦਾਂਗੇ। ਮਸਾਲਾ ਤੁਹਾਨੂੰ ਦੱਸਾਂਗੇ ਕੀ ਪਊਗਾ। ਲਓ, ਆਪਾਂ ਪਲੇਟ ਲੈਣ ਲੱਗਾ ਛਿੱਲਣ ਵਾਸਤੇ, ਵੱਡੀ ਪਲੇਟ ਲੈ ਕੇ ਛਿੱਲਾਂਗੇ ਉਹਨੂੰ। ਲਓ ਗੈਸ, ਆਪਾਂ ਕੱਢ ਲਏ ਬਾਹਰ, ਬਤਾਊਂ ਆਪਣੇ ਹੋ ਗਏ, ਆਪਾਂ ਕੱਢ ਲਏ। ਇਹ ਅੱਗ ਅੱਗ ਨੂੰ ਆਪਾਂ ਪਰੇ ਰੱਖ ਕੇ ਆਉਂਦੇ ਹਾਂ ਸਾਈਡ 'ਤੇ ਜਾ ਕੇ। ਇਹ ਅੱਗ ਆਪਾਂ ਨੇ ਰੱਖਤੀ। ਲਓ ਜੀ, ਆ ਗਿਆ ਆਪਣਾ ਬੇਦਰਦੀ ਬਤਾਊਂ। ਹੁਣ ਇਹਨੂੰ ਛਿੱਲਾਂਗੇ।
क्या ये तुम क्या कह रहे हो? ये तो अर्जुन की मालिक मालिक जी, लेकिन अर्जुन सबके सामने।
ਛਿੱਲ ਗਏ ਨਾ ਇਹਨੂੰ ਚੰਗੀ ਤਰ੍ਹਾਂ।
हाँ, अर्जुन सबके सामने थप्पड़ मारना, चिल्लाना और जलील करना,
ਦਾ ਤੁਸੀਂ ਦਮ ਲਓ, ਮੈਂ ਉਹਨਾਂ ਤੱਕ ਬਤਾਊਂ ਛਿੱਲ ਲਾਂ। ਆਹ ਮਸਾਲਾ ਪਊਗਾ ਭੜਥੇ 'ਚ, ਟਮਾਟਰ, ਅਦਰਕ, ਸ਼ਿਮਲਾ ਮਿਰਚ ਅਤੇ ਦੂਜੀ ਮਿਰਚ। ਫਿਰ ਦੇਖਿਓ ਕਿੰਨੀ ਸਵਾਦ ਬਣਦੀ ਹੈ।
को मौत की गाड़ी में भाग कर हमारी हरकत कर रहे तुम्हारा बाप जब हमारा कुछ नहीं बिगाड़ सका तो तुम किस खेत की मूली हो?
ਆਹ ਦੇਖੋ ਜੀ, ਟਮਾਟਰ ਚੀਰੇ ਜਾ ਰਹੇ ਨੇ, ਭੜਥਾ ਇੱਧਰ ਤਿਆਰ ਪਿਆ। ਇੱਥੇ ਅਮਿਤਾਭ ਬੱਚਨ ਵੀ ਭੜਥਾ ਮੰਗ ਰਿਹਾ, ਪਿਸਤੌਲ ਚੱਕੀ ਖੜ੍ਹਾ ਲੰਬੂ, ਕਹਿੰਦਾ ਮੈਨੂੰ ਭੜਥਾ ਦੇ, ਭੜਥਾ ਦੇ।
इधर देखो,
ਉਹਨੂੰ ਭੜਥਾ ਕੋਈ ਦੇ ਨਹੀਂ ਰਿਹਾ।
हैरान होने की जरूरत नहीं है, वक्त होता है इनका तारुफ।
ਇਹ ਦੇਖ ਕਿਵੇਂ ਗੌਰ ਨਾਲ ਦੇਖ ਰਿਹਾ। ਲਓ ਜੀ, ਆਪਾਂ ਕੜਾਹੀ ਰੱਖਤੀ ਉੱਤੇ, ਠੀਕ ਹੈ। ਭੜਥੇ ਵਾਸਤੇ ਆਪਣੀ ਕੜਾਹੀ ਗਰਮ ਹੋ ਰਹੀ ਹੈ। ਇਹ ਹੈ ਜੀ ਕਾਲਾ ਨਮਕ, ਪਿਓਰ ਸ਼ੁੱਧ ਕਾਲਾ ਨਮਕ। ਚਿੱਟਾ ਨਮਕ ਨਹੀਂ ਆਪਾਂ ਮੈਂ ਯੂਜ ਕਰਦੇ ਹੈਗੇ, ਵੈਸੇ ਪਾਉਂਦੇ ਨਹੀਂ ਹੈਗੇ ਆਪਾਂ, ਆਪਾਂ ਨੂੰ ਕਾਲਾ ਨਮਕ ਵਧੀਆ ਹੈ। ਇਹ ਆ ਗਈ ਜੀ ਦੇਗੀ ਮਿਰਚ, ਇਹ ਆ ਗਈ ਜੀ ਆਪਣੀ ਹਲਦੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪਾਵਾਂਗੇ ਜੀ ਤੇਲ। ਇਹ ਆ ਗਿਆ ਜੀ ਆਪਣਾ ਤੇਲ ਸਰ੍ਹੋਂ ਦਾ ਵਿੱਚ। ਆਪਾਂ ਤੇਲ ਘੱਟ ਪਾਇਆ, ਜ਼ਿਆਦਾ ਤੇਲ ਨਹੀਂ ਆਪਾਂ ਪਾਉਂਦੇ ਹੈਗੇ। ਅਤੇ ਅਤੇ ਆਹ ਆ ਗਿਆ ਜੀ ਜੀਰਾ, ਜੀਰਾ ਪਾ ਤਾ, ਠੀਕ ਹੈ ਜੀ। ਕਾਲੀ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ, ਠੀਕ ਹੈ ਜੀ। ਹੁਣ ਤੁਸੀਂ ਦੇਖੋ ਫਲੇਵਰ ਕਿੰਨਾ ਸਵਾਦ ਆਉਂਦਾ ਹੈ। ਲਓ ਜੀ, ਇਹ ਆ ਗਈ ਆਪਣੀ ਲਾਲ ਮਿਰਚ ਸਵਾਦ ਅਨੁਸਾਰ, ਅਤੇ ਇਹ ਆ ਗਈ ਜੀ ਆਪਣੀ ਹਲਦੀ ਦੋ ਛੋਟੇ ਚਮਚ, ਅਤੇ ਇਹ ਆ ਗਿਆ ਜੀ ਆਪਣਾ ਕਾਲਾ ਨੂਣ, ਪਿਓਰ ਕਾਲਾ ਨਮਕ ਇੱਕ ਚਮਚ। ਇਹ 'ਚ ਆਪਾਂ ਨੇ ਪਾਇਆ ਜੀ ਜੀਰਾ, ਹਰਾ ਧਨੀਆ, ਠੀਕ ਹੈ ਜੀ, ਤੇਲ ਇੱਕ ਕੜਛੀ, ਟਮਾਟਰ, ਅਦਰਕ, ਹਰੀ ਮਿਰਚ, ਲਸਣ ਗੱਠਾ ਆਪਾਂ ਪਾਉਂਦੇ ਕੋਈ ਨਹੀਂ। ਅਤੇ ਵਿੱਚ ਪਾਈ ਆਪਾਂ ਬਰੀਕ ਕੱਟ ਕੇ ਜਮੀ ਸ਼ਿਮਲਾ ਮਿਰਚ, ਜਮੀ ਬਰੀਕ ਕੱਟ ਕੇ ਇੱਕ ਸਵਾਦ ਵਾਸਤੇ ਜਮੀ ਬਰੀਕ ਕੱਟੀ ਹੈ ਜੀ। ਤੁਸੀਂ ਸਵਾਦ ਦੇਖਿਓ ਭੜਥੇ ਦਾ, ਇਹੋ ਜਿਹਾ ਭੜਥਾ ਤੁਹਾਨੂੰ ਕਦੇ ਨਹੀਂ ਖਾਧਾ ਹੋਣਾ। ਐਨ ਚੰਗੀ ਤਰ੍ਹਾਂ ਮਸਾਲਾ ਭੁੰਨਣਾ ਹੈ ਜੀ ਆਪਾਂ ਨੇ। ਕਦੇ ਬਿਨਾਂ ਲਸਣ ਗੱਠੇ ਤੋਂ ਤੁਸੀਂ ਖਾ ਕੇ ਵੇਖਿਓ, ਫਿਰ ਦੇਖਿਓ ਭੜਥਾ ਕਿਹਨੂੰ ਕਹਿੰਦੇ ਨੇ। ਜੇ ਉਂਗਲਾਂ ਨਾਲ ਚੱਟਦੇ ਰਹਿ ਗਏ ਜਵਾਕ, ਤੁਸੀਂ ਆਪ ਵੀ ਖੁਦ।
ਆ ਹੁਣ ਆਪਾਂ ਬਤਾਊਂ ਲੱਗ ਰਿਹਾ ਬੈਂਗਣ ਵਿੱਚ ਐਡ ਕਰਨ ਕੱਟ ਤੇ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਰਲਾਉਂਦੇ ਹਾਂ। ਦੇਖੋ ਕਿੰਨਾ ਵਧੀਆ ਫਲੇਵਰ ਆ ਰਿਹਾ ਉੱਤੇ। ਇਹ ਤਾਂ ਮੈਨੂੰ ਪਤਾ ਨਹੀਂ ਕਿਹਾ ਜਾ ਰਿਹਾ। ਆਹ ਵਾਸ਼ਨਾ ਬੜੀ ਘੈਂਟ ਆ ਰਹੀ ਹੈ ਖਾਣ ਦੀ। ਓ ਹੋ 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 ਹੋ। ਪਤਾ ਹੈ ਆਂਚ ਕਰ ਦੇਣੀ ਇਹਦੀ ਘੱਟ ਆ। ਠੀਕ ਹੈ ਜੀ। ਲਓ ਜੀ, ਆਪਣਾ ਭੜਥਾ ਬਣ ਕੇ ਤਿਆਰ ਹੈ। ਰੋਟੀ ਮੈਂ ਖਾਊਂਗਾ ਚਾਰ ਵਜੇ ਕਿਉਂਕਿ ਮੇਰੇ ਵਰਤ ਚੱਲਦੇ ਨੇ। ਠੀਕ ਹੈ ਜੀ, ਚੰਗਾ ਜੀ ਫਿਰ।